ਬਾਗਬਾਨੀ ਵਿੱਚ ਤੁਹਾਡਾ ਸਵਾਗਤ ਆ। ਬਰਸਾਤ ਦੇ ਮੌਸਮ ਵਿੱਚ ਪੌਦੇ ਤੇ ਵੇਲਾਂ ਵਧੀਆ ਗਰੋਥ ਕਰ ਰਹੇ ਨੇ। ਇਹ ਸਾਗ ਵੀ ਪਹਿਲਾਂ ਮੈਂ ਇਹਦੀ ਕਟਾਈ ਕੀਤੀ ਸੀ, ਵਧੀਆ ਗਰੋਥ ਕਰ ਗਿਆ। ਕੱਦੂਆਂ ਦੀਆਂ ਵੇਲਾਂ ਨੂੰ ਵੀ ਭਰ ਭਰ ਕੇ ਫੁੱਲ ਆਉਂਦੇ ਆ। ਦੇਖ ਸਕਦੇ ਹੋ ਤੁਸੀਂ ਕਿੰਨੇ ਚੂਹੇ ਲੱਗੇ ਹੋਏ ਨੇ। ਆ ਵਿੱਚ ਇੱਕ ਖਰਾਬ ਵੀ ਹੋ ਗਿਆ ਕਿਉਂਕਿ ਸਿੱਲ ਦਾ ਮੌਸਮ ਆ। ਭਰ ਭਰ ਕੇ ਕੱਦੂ ਆਉਣਗੇ। ਬਹੁਤ ਖੁਸ਼ੀ ਹੁੰਦੀ ਹੈ ਇਸ ਤਰ੍ਹਾਂ ਇੰਨੀ ਮਿਹਨਤ ਨੂੰ ਜਦੋਂ ਫਲ ਮਿਲਦਾ। ਪਹਿਲਾਂ ਘੱਟ ਕੱਦੂ ਉਤਰੇ ਨੇ ਅਤੇ ਹੁਣ ਬਰਸਾਤ ਦੇ ਮੌਸਮ ਕਰਕੇ ਜ਼ਿਆਦਾ ਉਤਰਦੇ ਨੇ। ਵੈਸੇ ਸਾਡੇ ਇੱਧਰਲੇ ਏਰੀਏ ਵਿੱਚ ਬਰਸਾਤ ਤਾਂ ਬਹੁਤ ਘੱਟ ਹੋਈ ਆ, ਇੱਕ ਵੀ ਮੀਂਹ ਨਹੀਂ ਪਿਆ ਚੰਗੀ ਤਰ੍ਹਾਂ ਨਾਲ। ਕਦੇ ਮਾਮੂਲੀ ਜਿਹੀਆਂ ਕਣੀਆਂ ਹੀ ਬਸ ਉਤਰਦੀਆਂ। ਸਾਗ ਵਾਲੀ ਵੇਲ ਦੀ ਮੈਂ ਕਟਾਈ ਕੀਤੀ ਸੀ ਅਤੇ ਦੁਬਾਰਾ ਫੈਲ ਗਈ। ਇੱਧਰੋਂ ਇੱਕ ਵੇਲ ਨੇ ਆ ਸਾਰਾ ਨਿੰਬੂ ਵੀ ਮੱਲ ਲਿਆ। ਇਹਦੀ ਵੀ ਕਟਾਈ ਕਰਨੀ ਨਿੰਬੂ ਦੀ, ਵੇਲ ਉੱਪਰ ਚੁੱਕ ਕੇ। ਇਹਨੂੰ ਵੀ ਚੂਣੇ ਲੱਗੇ ਹੋਏ ਨੇ। ਇਹ ਮੈਂ ਬਾੜ ਕਰੇਲੇ ਦੀ ਵੀ ਲਗਾਈ ਆ, ਦੋ ਲਗਾਈਆਂ ਸੀ, ਕੁੱਤੇ ਨੇ ਪੱਟਤੀ। ਹਲਦੀ ਦੇ ਜੜ੍ਹਾਂ ਵਿੱਚ ਰਹਿ ਗਈਆਂ ਸੀ ਕੁਛ, ਹਲਦੀ ਉੱਗੀ ਹੋਈ ਆ। ਨਿੰਬੂ ਦਾ ਪੌਦਾ ਥੋੜ੍ਹੇ ਦਿਨਾਂ ਦੇ ਵਿੱਚ ਜੰਗਲ ਦੀ ਤਰ੍ਹਾਂ ਮੱਲ ਗਿਆ। ਪਹਿਲਾਂ ਮੈਂ ਇਹਦੀ ਕਟਾਈ ਵੀ ਕੀਤੀ ਸੀ। ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ।